ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਦੀ ਭੈਣ ਦੇ ਨਾਲ ਸਕੂਲ ਦੇ ਚੌਕੀਦਾਰ ਨੇ ਜ਼ਬਰਦਸਤੀ ਕਰਕੇ ਉਹਨੂੰ ਮਾਰ ਦਿੱਤਾ ਤਾਂ ਇਹਦੀ ਮਾਂ ਸਰਬਜੀਤ ਪਾਗਲ ਹੋ ਗਈ ਤੇ ਸਾਰਾ ਦਿਨ ਬਾਹਰ ਘੁੰਮਦੀ ਰਹਿੰਦੀ। ਤਾਂ ਕੁਝ ਦਿਨਾਂ ਬਾਅਦ ਉਹਦੇ ਕੋਲੋਂ ਤੰਗ ਆ ਕੇ ਉਹਦੀ ਨੂੰਹ ਨੇ ਉਹਨੂੰ ਪਸ਼ੂਆਂ ਵਾਲੇ ਬਰਾਂਡੇ ਵਿੱਚ ਬੰਨ੍ਹ ਦਿੱਤਾ ਤੇ ਜਦੋਂ ਗੁਰਪ੍ਰੀਤ ਦੇ ਆਉਣ ਦਾ ਟਾਈਮ ਹੁੰਦਾ ਤਾਂ ਉਹਨੂੰ ਉੱਥੋਂ ਬਾਹਰ ਕੱਢ ਦਿੰਦੀ। ਗੁਰਪ੍ਰੀਤ ਨੂੰ ਜਦੋਂ ਪਤਾ ਲੱਗਿਆ ਤਾਂ ਉਹਨੇ ਆਪਣੀ ਘਰਵਾਲੀ ਨੂੰ ਬਹੁਤ ਮਾਰਿਆ ਤੇ ਉਹਨੂੰ ਕਿਹਾ ਕਿ ਅੱਜ ਤੋਂ ਬਾਅਦ ਜੇ ਤੂੰ ਮੇਰੀ ਮਾਂ ਨੂੰ ਪਸ਼ੂਆਂ ਵਾਲੇ ਬਰਾਂਡੇ ਵਿੱਚ ਬੰਦ ਕੀਤਾ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਉਸ ਤੋਂ ਬਾਅਦ ਫਿਰ ਸਰਬਜੀਤ ਸਵੇਰੇ ਹੀ ਘਰੋਂ ਬਾਹਰ ਨਿਕਲ ਜਾਂਦੀ ਤੇ ਨੂੰਹ ਸਾਰਾ ਦਿਨ ਲੱਭਦੀ ਰਹਿੰਦੀ। ਇੱਕ ਦਿਨ ਜਦੋਂ ਸਰਬਜੀਤ ਨਾ ਆਈ ਤਾਂ ਗੁਰਪ੍ਰੀਤ ਉਹਨੂੰ ਲੱਭਦਿਆਂ ਹੋਇਆਂ ਉਸ ਸਕੂਲ ਦੇ ਕੋਲੋਂ ਗੁਜ਼ਰਿਆ ਤੇ ਉੱਥੇ ਸਰਬਜੀਤ ਨੇ ਚੌਕੀਦਾਰ ਨੂੰ, ਮੇਰੀ ਧੀ ਪੜ੍ਹ ਲਿਖ ਕੇ ਵੱਡੀ ਅਫਸਰ ਬਣੂਗੀ, ਸਰਬਜੀਤ ਨੇ ਆਪਣੀ ਨਿੱਕੀ ਕੁੜੀ ਜੋਤ ਦਾ ਸਿਰ ਵਾਹੁੰਦੇ ਹੋਏ ਇਹ ਕਿਹਾ। ਰਸੋਈ ਵਿੱਚ ਨਾਸ਼ਤਾ ਬਣਾਉਂਦੀ ਹੋਈ ਪ੍ਰੀਤ ਮੂੰਹ ਬਣਾ ਕੇ ਕਹਿਣ ਲੱਗੀ, ਮੁੰਡੇ ਨੂੰ ਤਾਂ ਪੜ੍ਹਾਇਆ ਨਹੀਂ ਇਸ ਬੁੱਢੀ ਨੇ ਤੇ ਕੁੜੀ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣ ਦੇ ਸੁਪਨੇ ਵੇਖਦੀ ਆ। ਮੇਰੀ ਤਾਂ ਕਿਸਮਤ ਹੀ ਫੁੱਟ ਗਈ ਗੁਰਪ੍ਰੀਤ ਨਾਲ ਵਿਆਹ ਕਰਕੇ। ਦੁਨੀਆ ਚੰਦ ਤੇ ਪਹੁੰਚ ਗਈ ਤੇ ਇੱਕ ਗੁਰਪ੍ਰੀਤ ਆ ਕਿ ਹਜੇ ਤੱਕ ਬੱਸਾਂ ਵਿੱਚ ਹੀ ਧੱਕੇ ਖਾਂਦਾ ਫਿਰਦਾ ਆ, ਮੋਟਰਸਾਈਕਲ ਵੀ ਨਹੀਂ ਚਲਾਉਣੀ ਆਉਂਦੀ ਉਹਨੂੰ। ਮੇਰਾ ਤਾਂ ਦਿਲ ਕਰਦਾ ਆ ਕਿ ਆਪਣੀ ਕਿਸਮਤ ਨੂੰ ਬਹਿ ਕੇ ਰੋਵਾਂ। ਪ੍ਰੀਤ ਕੋਲੋਂ ਇਹ ਬਿਲਕੁਲ ਵੀ ਸਹਿਣ ਨਹੀਂ ਹੁੰਦਾ ਸੀ ਕਿ ਮੇਰੀ ਸੱਸ ਮੇਰੀ ਨਨਾਣ ਨੂੰ ਪੜ੍ਹਾਵੇ ਲਿਖਾਵੇ, ਜਦੋਂ ਕਿ ਗੁਰਪ੍ਰੀਤ ਨੇ ਬਸ ਦਸ ਕਲਾਸਾਂ ਹੀ ਪੜ੍ਹੀਆਂ ਸੀ। ਸਰਬਜੀਤ ਦੀ ਤਾਂ ਗੁਰਪ੍ਰੀਤ ਦੇ ਲਈ ਵੀ ਇਹੀ ਇੱਛਾ ਸੀ ਕਿ ਉਹ ਪੜ੍ਹ ਲਿਖ ਜਾਵੇ, ਪਰ ਉਹ ਪੜ੍ਹਾਈ ਵਿੱਚ ਜ਼ਿਆਦਾ ਦਿਲਚਸਪੀ ਨਹੀਂ ਦਿਖਾਉਂਦਾ ਸੀ ਤੇ ਫਿਰ ਉਹਦੇ ਬਾਪ ਦਾ ਦੇਹਾਂਤ ਹੋ ਗਿਆ ਤਾਂ ਉਦੋਂ ਉਹ ਅੱਠਵੀਂ ਕਲਾਸ ਵਿੱਚ ਸੀ। ਇਸ ਲਈ ਆਪਣੇ ਪਿਓ ਦੀ ਮੌਤ ਤੋਂ ਬਾਅਦ ਗੁਰਪ੍ਰੀਤ ਉਹਨਾਂ ਦੀ ਦੁਕਾਨ ਤੇ ਬੈਠਣ ਲੱਗਾ। ਸਰਬਜੀਤ ਨੇ ਬਹੁਤ ਚਾਹਿਆ ਕਿ ਗੁਰਪ੍ਰੀਤ ਦੁਕਾਨ ਤੋਂ ਵਾਪਸ ਆ ਕੇ ਪੜ੍ਹ ਲਿਆ ਕਰੇ, ਪਰ ਗੁਰਪ੍ਰੀਤ ਨੇ ਸਾਫ਼ ਮਨਾ ਕਰ ਦਿੱਤਾ। ਕਹਿਣ ਲੱਗਾ, ਮੰਮੀ ਮੈਂ ਪਾਪਾ ਦੀ ਦੁਕਾਨ ਹੀ ਸੰਭਾਲ ਲਵਾਂਗਾ, ਮੈਂ ਨਹੀਂ ਅੱਗੇ ਪੜ੍ਹਨਾ। ਸਰਬਜੀਤ ਦਾ ਦਿਲ ਬੁੱਝਿਆ ਗਿਆ, ਪਰ ਜੋਤ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਸੀ, ਹਮੇਸ਼ਾ ਪਹਿਲੇ ਨੰਬਰ ਤੇ ਆਉਂਦੀ ਸੀ। ਇਸੇ ਲਈ ਜਿਹੜਾ ਸੁਪਨਾ ਗੁਰਪ੍ਰੀਤ ਪੂਰਾ ਨਹੀਂ ਕਰ ਸਕਿਆ ਸੀ, ਸਰਬਜੀਤ ਚਾਹੁੰਦੀ ਸੀ ਕਿ ਉਹਦੀ ਧੀ ਜੋਤ ਉਹ ਸੁਪਨਾ ਪੂਰਾ ਕਰੇ, ਪਰ ਗੁਰਪ੍ਰੀਤ ਦੀ ਘਰਵਾਲੀ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਸੀ ਕਿ ਜੋਤ ਪੜ੍ਹੇ। ਪ੍ਰੀਤ ਇਹੋ ਜਿਹੀ ਔਰਤ ਸੀ ਜਿਹੜੀ ਸਾਰਿਆਂ ਦੇ ਸਾਹਮਣੇ ਚੰਗੀ ਬਣੀ ਰਹਿੰਦੀ ਸੀ, ਪਰ ਦਿਲ ਵਿੱਚ ਈਰਖਾ ਰੱਖਦੀ ਸੀ। ਸਾਰਿਆਂ ਦੇ ਸਾਹਮਣੇ ਤਾਂ ਆਪਣੀ ਸੱਸ ਤੇ ਨਨਾਣ ਦੇ ਨਾਲ ਬਹੁਤ ਹੀ ਚੰਗੀ ਰਹਿੰਦੀ ਸੀ, ਪਰ ਦਿਲ ਹੀ ਦਿਲ ਵਿੱਚ ਇਹ ਚਾਹੁੰਦੀ ਸੀ ਕਿ ਜੋਤ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਸਫਲ ਨਾ ਹੋਵੇ ਤੇ ਕਦੀ ਵੀ ਚੰਗੀ ਜ਼ਿੰਦਗੀ ਨਾ ਗੁਜ਼ਾਰ ਸਕੇ। ਜੋਤ ਨੌਵੀਂ ਕਲਾਸ ਵਿੱਚ ਪੜ੍ਹਦੀ ਸੀ, ਪਰ ਉਹਨੂੰ ਸਕੂਲ ਛੱਡਣ ਤੇ ਲੈਣ ਲਈ ਸਰਬਜੀਤ ਆਪ ਹੀ ਜਾਂਦੀ ਸੀ। ਇਸੇ ਲਈ ਜਦੋਂ ਤੱਕ ਸਰਬਜੀਤ ਨਾ ਆ ਜਾਂਦੀ, ਉਦੋਂ ਤੱਕ ਜੋਤ ਨੂੰ ਸਕੂਲ ਦੇ ਗੇਟ ਦੇ ਕੋਲ ਖਲੋਣਾ ਪੈਂਦਾ ਸੀ।
ਜਦੋਂ ਦਾ ਸਕੂਲ ਦੀ ਪ੍ਰਿੰਸੀਪਲ ਨੇ ਇੱਕ ਨਵਾਂ ਚੌਕੀਦਾਰ ਰੱਖਿਆ ਸੀ, ਜੋਤ ਬਹੁਤ ਪਰੇਸ਼ਾਨ ਰਹਿਣ ਲੱਗੀ ਸੀ। ਚੁੱਪ-ਚੁੱਪ ਜਿਹੀ ਹੋ ਗਈ ਸੀ ਉਹ। ਜੋਤ ਨੇ ਇੱਕ ਵਾਰ ਆਪਣੀ ਮੰਮੀ ਨੂੰ ਕਿਹਾ ਕਿ ਮੰਮੀ, ਸਕੂਲ ਦਾ ਨਵਾਂ ਚੌਕੀਦਾਰ ਬੜਾ ਅਜੀਬ ਜਿਹਾ ਆ। ਕੋਲ ਹੀ ਗੁਰਪ੍ਰੀਤ ਤੇ ਪ੍ਰੀਤ ਵੀ ਬੈਠੇ ਸੀ। ਗੁਰਪ੍ਰੀਤ ਕਹਿਣ ਲੱਗਾ, ਕੀ ਮਤਲਬ? ਜੋਤ ਕਹਿਣ ਲੱਗੀ, ਬਸ ਮੈਨੂੰ ਚੰਗਾ ਨਹੀਂ ਲੱਗਦਾ, ਹਰ ਵਕਤ ਘੂਰ-ਘੂਰ ਕੇ ਵੇਖਦਾ ਰਹਿੰਦਾ ਆ ਬਸ। ਗੁਰਪ੍ਰੀਤ ਨੇ ਜਦੋਂ ਇਹ ਸੁਣਿਆ ਤਾਂ ਕਹਿਣ ਲੱਗਾ, ਮੈਂ ਤਾਂ ਕਹਿੰਦਾ ਆ ਮੰਮੀ, ਜੋਤ ਦੀ ਪੜ੍ਹਾਈ ਛਡਵਾ ਦੇ, ਕਿਉਂਕਿ ਅਸੀਂ ਨਹੀਂ ਇਹੋ ਜਿਹੇ ਲੋਕਾਂ ਨਾਲ ਉਲਝ ਸਕਦੇ, ਪਤਾ ਨਹੀਂ ਕਿਹੋ ਜਿਹਾ ਚੌਕੀਦਾਰ ਆ ਤੇ ਕੌਣ ਆ। ਸਰਬਜੀਤ ਕਹਿਣ ਲੱਗੀ ਕਿ ਇਹਨੂੰ ਤਾਂ ਵੈਸੇ ਵੀ ਆਦਤ ਐ, ਐਵੇਂ ਵਹਿਮ ਕਰਦੀ ਰਹਿੰਦੀ ਆ। ਵੈਸੇ ਮੈਂ ਇਹਦੇ ਸਕੂਲ ਵਿੱਚ ਆਪ ਖੁਦ ਜਾਂਦੀ ਆ, ਮੈਨੂੰ ਤਾਂ ਚੌਕੀਦਾਰ ਵਿੱਚ ਇਹੋ ਜਿਹਾ ਕੁਝ ਨਜ਼ਰ ਨਹੀਂ ਆਇਆ। ਇਹ ਕਹਿੰਦੇ ਹੋਏ ਸਰਬਜੀਤ ਨੇ ਜੋਤ ਨੂੰ ਘੂਰ ਕੇ ਵੇਖਿਆ। ਖਾਣਾ ਖਾਣ ਦੇ ਬਾਅਦ ਜਦੋਂ ਜੋਤ ਆਪਣੇ ਕਮਰੇ ਵਿੱਚ ਗਈ ਤਾਂ ਬਹੁਤ ਪਰੇਸ਼ਾਨ ਸੀ। ਸਰਬਜੀਤ ਜਦੋਂ ਕਮਰੇ ਵਿੱਚ ਆਈ ਤਾਂ ਕਹਿਣ ਲੱਗੀ ਕਿ ਖਬਰਦਾਰ ਜੇ ਤੂੰ ਗੁਰਪ੍ਰੀਤ ਦੇ ਸਾਹਮਣੇ ਇਹੋ ਜਿਹੀ ਕੋਈ ਗੱਲ ਕੀਤੀ ਤਾਂ। ਵੈਸੇ ਵੀ ਉਹ ਮੌਕਾ ਹੀ ਲੱਭ ਰਿਹਾ ਆ ਤੇਰਾ ਸਕੂਲ ਛਡਵਾਉਣ ਦਾ, ਤੇ ਤੂੰ ਉਹਨੂੰ ਸ਼ੱਕ ਵਿੱਚ ਪਾ ਰਹੀ ਆ। ਸਰਬਜੀਤ ਨੇ ਜੋਤ ਨੂੰ ਬਹੁਤ ਝਿੜਕਿਆ। ਉਹਨੂੰ ਇਹ ਡਰ ਸੀ ਕਿ ਕਿਤੇ ਗੁਰਪ੍ਰੀਤ ਇਹ ਗੱਲ ਸੁਣ ਕੇ ਜੋਤ ਨੂੰ ਸਕੂਲ ਹੀ ਨਾ ਜਾਣ ਦੇਵੇ ਤੇ ਉਹਨੂੰ ਸਕੂਲੋਂ ਹਟਾ ਲਵੇ। ਸਰਬਜੀਤ ਦੀ ਗੱਲ ਸੁਣ ਕੇ ਜੋ ਜੋਤ ਚੁੱਪ ਕਰ ਗਈ। ਉਹ ਆਪਣੀ ਮੰਮੀ ਨੂੰ ਕੁਝ ਦੱਸਣਾ ਚਾਹੁੰਦੀ ਸੀ, ਪਰ ਸ਼ਾਇਦ ਉਹਦੇ ਕੋਲੋਂ ਉਹ ਦੱਸਿਆ ਨਹੀਂ ਗਿਆ ਜਿਹਦੇ ਨਾਲ ਉਹ ਆਪਣੀ ਮਾਂ ਨੂੰ ਵਿਸ਼ਵਾਸ ਦਿਵਾ ਸਕਦੀ ਕਿ ਸੱਚਮੁੱਚ ਚੌਕੀਦਾਰ ਗਲਤ ਆ। ਅਗਲੇ ਦਿਨ ਜੋਤ ਫਿਰ ਸਵੇਰੇ ਸਵੇਰੇ ਸਕੂਲ ਜਾਣ ਦੇ ਲਈ ਤਿਆਰ ਸੀ, ਪਰ ਅੱਜ ਬੜੀ ਹੌਲੀ-ਹੌਲੀ ਖਾਣਾ ਖਾ ਰਹੀ ਸੀ। ਲੱਗ ਰਿਹਾ ਸੀ ਜਿਵੇਂ ਕਿਸੇ ਖਿਆਲ ਵਿੱਚ ਗੁੰਮਸੁੰਮ ਹੋਵੇ। ਗੁਰਪ੍ਰੀਤ ਨੂੰ ਵੀ ਆਪਣੀ ਮਾਂ ਦੇ ਹੱਥਾਂ ਦੇ ਹੀ ਰੋਟੀ ਖਾਣੀ ਪਸੰਦ ਸੀ ਤੇ ਇਹ ਗੱਲ ਪ੍ਰੀਤ ਨੂੰ ਅੰਦਰ ਹੀ ਅੰਦਰ ਚੁੱਭਦੀ ਸੀ। ਕਿੰਨੀ ਵਾਰ ਉਹਨੇ ਖੁਦ ਖਾਣਾ ਬਣਾਉਣ ਦਾ ਸੋਚਿਆ, ਆਪਣੇ ਹੱਥਾਂ ਨਾਲ ਆਪਣੇ ਘਰ ਵਾਲੇ ਨੂੰ ਕਈ ਵਾਰ ਖਾਣਾ ਬਣਾ ਕੇ ਖਵਾਇਆ ਵੀ, ਪਰ ਇਹਦੇ ਬਾਅਦ ਵੀ ਹਰ ਵਾਰ ਗੁਰਪ੍ਰੀਤ ਨੇ ਉਹਦੇ ਖਾਣੇ ਵਿੱਚ ਕਮੀਆਂ ਹੀ ਕੱਢੀਆਂ ਸੀ ਤੇ ਸਾਫ਼ ਲਫ਼ਜ਼ਾਂ ਵਿੱਚ ਕਹਿ ਦਿੱਤਾ ਸੀ ਕਿ ਤੇਰੇ ਹੱਥਾਂ ਦੀ ਸਬਜ਼ੀ ਜਿਵੇਂ ਤਿਵੇਂ ਮੈਂ ਖਾ ਤਾਂ ਲੈਂਦਾ ਆ, ਪਰ ਨਾਸ਼ਤਾ ਤਾਂ ਮੈਂ ਢਿੱਡ ਭਰ ਕੇ ਕਰਨਾ ਹੁੰਦਾ ਆ, ਉਹ ਮੈਂ ਮਾਂ ਦੇ ਹੱਥ ਦਾ ਹੀ ਕਰ ਪਾਉਂਦਾ ਹਾਂ। ਤੂੰ ਅੱਜ ਦੇ ਬਾਅਦ ਮੇਰੇ ਲਈ ਖਾਣਾ ਨਾ ਬਣਾਵੀਂ। ਸਵੇਰ ਦਾ ਖਾਣਾ ਸਰਬਜੀਤ ਦੀ ਹੀ ਜ਼ਿੰਮੇਵਾਰੀ ਸੀ। ਗੁਰਪ੍ਰੀਤ ਵੀ ਕੋਲ ਹੀ ਬੈਠਾ ਸੀ, ਜਲਦੀ ਜਲਦੀ ਨਾਸ਼ਤਾ ਕਰ ਰਿਹਾ ਸੀ। ਜਦੋਂ ਜੋਤ ਨੂੰ ਇਵੇਂ ਖਿਆਲ ਵਿੱਚ ਡੁੱਬੇ ਹੋਏ ਵੇਖਿਆ ਤਾਂ ਆਪਣਾ ਗੋਡਾ ਉਹਦੇ ਗੋਡੇ ਨੂੰ ਮਾਰ ਕੇ ਕਹਿਣ ਲੱਗਾ, ਕਿਹੜੀਆਂ ਸੋਚਾਂ ਵਿੱਚ ਖੋ ਗਈ ਆਂ ਮਹਾਰਾਣੀ, ਕੀ ਹੋ ਗਿਆ? ਕੋਈ ਗੱਲ ਆ ਤਾਂ ਦੱਸ। ਜਵਾਬ ਵਿੱਚ ਜੋਤ ਨੇ ਇੱਕ ਨਜ਼ਰ ਆਪਣੀ ਮਾਂ ਵੱਲ ਵੇਖਿਆ ਤੇ ਫਿਰ ਕਹਿਣ ਲੱਗੀ, ਨਹੀਂ ਵੀਰੇ, ਕੋਈ ਪਰੇਸ਼ਾਨੀ ਨਹੀਂ ਆ, ਬਸ ਇੱਕ ਅੱਜ ਟੈਸਟ ਆ ਤਾਂ ਉਹਦੀ ਪਰੇਸ਼ਾਨੀ ਆ। ਇਹ ਸੁਣ ਕੇ ਗੁਰਪ੍ਰੀਤ ਨੂੰ ਗੁੱਸਾ ਆ ਗਿਆ। ਕਹਿਣ ਲੱਗਾ, ਕੀ ਫਾਲਤੂ ਦੀ ਟੈਨਸ਼ਨ ਪਾਈ ਹੋਈ ਆ, ਕੀ ਜ਼ਰੂਰਤ ਆ ਪੜ੍ਹਨ ਦੀ? ਆਖਿਰ ਵਿੱਚ ਪ੍ਰੀਤ ਦੀ ਤਰ੍ਹਾਂ ਸੰਭਾਲਣਾ ਤਾਂ ਤੂੰ ਘਰ ਹੀ ਆ, ਚੁੱਲ੍ਹਾ ਚੌਂਕਾ ਆ, ਪੜ੍ਹ ਲਿਖ ਕੇ ਕੀ ਕਰਨਾ ਆ? ਵੇਖ ਮੈਂ ਵੀ ਪਾਪਾ ਦੀ ਦੁਕਾਨ ਵਿੱਚ ਇੱਜ਼ਤ ਦੀ ਰੋਟੀ ਕਮਾ ਲੈਂਦਾ ਆ, ਸਾਰੇ ਮਿਲ ਕੇ ਰੋਟੀ ਖਾਂਦੇ ਆ, ਕਿਸੇ ਚੀਜ਼ ਦੀ ਕਮੀ ਨਹੀਂ ਆ ਇਸ ਘਰ ਵਿੱਚ।
ਹੀ ਆ ਕਿ ਮੇਰੀ ਇਹ ਗੱਲ ਸਮਝ ਲਾ ਤੂੰ। ਤੂੰ ਭੈਣ ਆ ਮੇਰੀ, ਮੈਂ ਤੈਨੂੰ ਸਾਫ਼-ਸਾਫ਼ ਲਫ਼ਜ਼ਾਂ ਵਿੱਚ ਥੋੜ੍ਹੀ ਨਾ ਕੁਝ ਕਹਿ ਸਕਦਾ। ਮੰਮੀ, ਤੂੰ ਹੀ ਸਮਝਾ ਇਹਨੂੰ। ਸਰਬਜੀਤ ਗਹਿਰਾ ਸਾਹ ਲੈਂਦੇ ਹੋਏ ਕਹਿਣ ਲੱਗੀ ਕਿ ਨਹੀਂ ਗੁਰਪ੍ਰੀਤ, ਬਿਲਕੁਲ ਵੀ ਨਹੀਂ। ਤੂੰ ਖੁਦ ਹੀ ਇਵੇਂ ਆਲਸੀਪਨ ਦਿਖਾਇਆ ਸੀ, ਨਹੀਂ ਤਾਂ ਮੇਰਾ ਬੜਾ ਦਿਲ ਚਾਹੁੰਦਾ ਸੀ ਕਿ ਮੈਂ ਤੈਨੂੰ ਡਾਕਟਰ ਬਣਾਵਾਂ। ਮੈਂ ਉਹਨਾਂ ਮਾਵਾਂ ਵਰਗੀ ਨਹੀਂ ਆ ਜਿਹੜੀ ਆਪਣੇ ਬੱਚਿਆਂ ਨੂੰ ਸਾਰੀ ਜ਼ਿੰਦਗੀ ਗਲ ਨਾਲ ਲਾ ਕੇ ਰੱਖਦੀਆਂ ਨੇ ਤੇ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੰਦੀਆਂ, ਹਰ ਵਕਤ ਖੁਦ ਹੀ ਡਰਦੀਆਂ ਰਹਿੰਦੀਆਂ ਤੇ ਆਪਣੇ ਬੱਚਿਆਂ ਨੂੰ ਵੀ ਡਰਾਉਂਦੀਆਂ ਰਹਿੰਦੀਆਂ ਆ। ਮੈਂ ਤਾਂ ਬਸ ਇਹੀ ਚਾਹੁੰਦੀ ਆ ਕਿ ਮੇਰੇ ਦੋਵੇਂ ਬੱਚੇ ਆਪਣੀ ਜ਼ਿੰਦਗੀ ਵਿੱਚ ਸਫਲ ਹੋ ਜਾਣ, ਉਹਨਾਂ ਦੀਆਂ ਫੋਟੋਆਂ ਅਖਬਾਰਾਂ ਵਿੱਚ ਛਪਣ ਤੇ ਲੋਕ ਉਹਨਾਂ ਨੂੰ ਗਰਵ ਨਾਲ ਵੇਖਣ। ਹੁਣ ਤੂੰ ਤਾਂ ਦੁਕਾਨ ਸੰਭਾਲ ਕੇ ਬਹਿ ਗਿਆ, ਪਰ ਇਹ ਆਪਣੇ ਪਾਪਾ ਦਾ ਨਾਂ ਰੌਸ਼ਨ ਕਰੇਗੀ। ਜੋਤ ਦਾ ਫੈਸਲਾ ਮੈਂ ਖੁਦ ਕਰੂੰਗੀ। ਇਹਨੂੰ ਮੈਂ ਪੜ੍ਹਾ ਲਿਖਾ ਕੇ ਡਾਕਟਰ ਬਣਾਉਣਾ ਆ, ਬਸ ਇਹੀ ਮੇਰਾ ਸੁਪਨਾ ਆ। ਜੋਤ ਚੁੱਪਚਾਪ ਨਾਸ਼ਤਾ ਕਰਕੇ ਉੱਠ ਚੁੱਕੀ ਸੀ। ਪ੍ਰੀਤ ਤਾਂ ਦਿਲ ਹੀ ਦਿਲ ਵਿੱਚ ਨਾ ਜਾਣੇ ਕੀ ਕੁਝ ਜੋਤ ਨੂੰ ਬੋਲ ਚੁੱਕੀ ਸੀ। ਕੁਝ ਦੇਰ ਬਾਅਦ ਗੁਰਪ੍ਰੀਤ ਤੇ ਜੋਤ ਦੋਵੇਂ ਜਾਣੇ ਜਾਣ ਦੇ ਲਈ ਘਰੋਂ ਨਿਕਲ ਗਏ। ਗੁਰਪ੍ਰੀਤ ਆਪਣੀ ਦੁਕਾਨ ਤੇ ਚਲਾ ਗਿਆ ਤੇ ਜੋਤ ਆਪਣੇ ਸਕੂਲ ਵੱਲ। ਜਿਵੇਂ ਹੀ ਉਹ ਸਕੂਲ ਦੇ ਕੋਲ ਪਹੁੰਚੀ ਤਾਂ ਸਾਹਮਣੇ ਹੀ ਚੌਕੀਦਾਰ ਖੜਾ ਸੀ, ਬੱਚਿਆਂ ਨੂੰ ਲਾਈਨ ਬਣਾ ਕੇ ਸਕੂਲ ਦੇ ਅੰਦਰ ਆਉਣ ਦੇ ਲਈ ਕਹਿ ਰਿਹਾ ਸੀ। ਉਸ ਵਕਤ ਪ੍ਰਾਇਮਰੀ ਦੇ ਬੱਚੇ ਹੱਸਦੇ ਖਿਲਖਿਲਾਉਂਦੇ ਅੰਦਰ ਜਾ ਰਹੇ ਸੀ। ਉਸ ਵਕਤ ਉੱਥੇ ਹੋਰ ਕੋਈ ਨਹੀਂ ਸੀ, ਗੱਡੀਆਂ ਵਾਲੇ ਸੀ ਜਿਹੜੇ ਆਪਣੇ ਬੱਚਿਆਂ ਨੂੰ ਛੱਡਣ ਤੋਂ ਬਾਅਦ ਉੱਥੋਂ ਜਾ ਰਹੇ ਸੀ। ਜਿਵੇਂ ਹੀ ਜੋਤ ਅੱਗੇ ਵਧੀ ਤਾਂ ਬਾਕੀ ਬੱਚਿਆਂ ਦੇ ਸਿਰ ਤੇ ਹੱਥ ਰੱਖਦਾ, ਉਹਨਾਂ ਨਾਲ ਗੱਲ ਕਰਦਾ ਉਹ ਚੌਕੀਦਾਰ ਤਿੱਖੀ ਨਜ਼ਰਾਂ ਨਾਲ ਜੋਤ ਨੂੰ ਵੇਖਣ ਲੱਗਾ। ਘਬਰਾਈ ਹੋਈ ਜੋਤ ਜਿਵੇਂ ਹੀ ਤੇਜ਼-ਤੇਜ਼ ਕਦਮਾਂ ਨਾਲ ਅੰਦਰ ਜਾਣ ਲੱਗੀ ਤਾਂ ਅਗਲੇ ਹੀ ਪਲ ਚੌਕੀਦਾਰ ਨੇ ਆਪਣੇ ਮੂੰਹ ਤੇ ਸ਼ੈਤਾਨੀ ਜਿਹੀ ਮੁਸਕਰਾਹਟ ਲਿਆਉਂਦੇ ਹੋਏ ਜੋਤ ਦੇ ਸਿਰ ਤੇ ਤੇ ਫਿਰ ਸਿਰ ਤੋਂ ਹੱਥ ਸਰਕਾਉਂਦੇ ਹੋਏ ਸਿੱਧਾ ਮੋਢੇ ਤੇ ਰੱਖ ਦਿੱਤਾ ਤੇ ਹੱਥ ਨੂੰ ਮੋਢੇ ਤੇ ਦਬਾ ਕੇ ਮੁਸਕਰਾਉਣ ਲੱਗਾ ਤੇ ਕਹਿਣ ਲੱਗਾ, ਕਿਵੇਂ ਆ ਜੋਤ ਪੁੱਤ, ਠੀਕ ਆ ਨਾ? ਅੱਜ ਬੜੀ ਦੇਰ ਕਰ ਦਿੱਤੀ ਆਉਣ ਵਿੱਚ। ਜੋਤ ਦੇ ਤਾਂ ਸਾਰੇ ਸਰੀਰ ਵਿੱਚ ਜਿਵੇਂ ਕੁਝ ਅਜੀਬ ਜਿਹਾ ਹੀ ਹੋਇਆ ਹੋਵੇ। ਉਹਨੇ ਜਲਦੀ ਨਾਲ ਬਿਨਾਂ ਕੋਈ ਜਵਾਬ ਦਿੱਤੇ ਸਕੂਲ ਦੇ ਅੰਦਰ ਕਦਮ ਰੱਖ ਦਿੱਤਾ ਤੇ ਜਾ ਕੇ ਆਪਣੀ ਕਲਾਸ ਵਿੱਚ ਬਹਿ ਗਈ। ਕਿੰਨੀ ਹੀ ਦੇਰ ਤੱਕ ਉਹ ਆਪਣੇ ਆਪ ਨੂੰ ਸੰਭਾਲਦੀ ਰਹੀ। ਜੋਤ ਨੂੰ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਇਹ ਚੌਕੀਦਾਰ ਆਖਿਰ ਮੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ। ਉਹ ਵਾਰ-ਵਾਰ ਆਪਣੇ ਮੋਢੇ ਨੂੰ ਝਾੜਦੀ, ਜਿਵੇਂ ਕੋਈ ਗੰਦਗੀ ਉਹਦੇ ਮੋਢੇ ਤੇ ਲੱਗੀ ਹੋਵੇ। ਅੱਖਾਂ ਵਿੱਚ ਮੋਟੇ-ਮੋਟੇ ਅੱਥਰੂ ਆਉਣ ਲੱਗੇ। ਇਸ ਤੋਂ ਪਹਿਲਾਂ ਤਾਂ ਚੌਕੀਦਾਰ ਸਿਰਫ ਉਹਨੂੰ ਘੂਰ-ਘੂਰ ਕੇ ਵੇਖਦਾ ਹੀ ਸੀ, ਪਰ ਅੱਜ ਤਾਂ ਉਹਨੇ ਆਪਣੀ ਹੱਦ ਕ੍ਰਾਸ ਕਰ ਦਿੱਤੀ। ਅੱਜ ਉਹਨੇ ਇਹ ਹੱਦ ਪਾਰ ਕੀਤੀ ਆ, ਕੱਲ੍ਹ ਨੂੰ ਨਾ ਜਾਣੇ ਕੀ ਕਰਦਾ। ਇਹੀ ਸੋਚਦੇ ਹੋਏ ਉਹ ਇਹ ਤੈਅ ਕਰ ਚੁੱਕੀ ਸੀ ਕਿ ਅੱਜ ਹਰ ਹਾਲ ਵਿੱਚ ਜਾ ਕੇ ਆਪਣੀ ਮਾਂ ਨੂੰ ਇਹ ਦੱਸੇਗੀ ਕਿ ਇਹ ਚੌਕੀਦਾਰ ਚੰਗਾ ਨਹੀਂ ਆ। ਜਾ ਜਾ ਕੇ ਉਹ ਚੌਕੀਦਾਰ ਗੱਲ ਕਰੋ।
ਕਿ ਮੈਨੂੰ ਇਵੇਂ ਨਾ ਵੇਖਿਆ ਕਰੇ, ਮੈਨੂੰ ਗੁੱਸਾ ਆਉਂਦਾ ਆ। ਪੂਰਾ ਦਿਨ ਜੋਤ ਦਾ ਇਵੇਂ ਹੀ ਗੁਜ਼ਰਿਆ। ਦੋ ਟੈਸਟ ਹੋਏ ਸੀ ਤੇ ਦੋਵਾਂ ਵਿੱਚ ਉਹਦੇ ਨੰਬਰ ਬਹੁਤ ਘੱਟ ਆਏ ਸੀ। ਟੀਚਰ ਵੀ ਹੈਰਾਨ ਸੀ, ਕਹਿਣ ਲੱਗੀ ਕਿ ਕੀ ਗੱਲ ਆ ਜੋਤ, ਕੀ ਘਰ ਵਿੱਚ ਕੋਈ ਪਰੇਸ਼ਾਨੀ ਆ? ਅੱਜ ਤੋਂ ਪਹਿਲਾਂ ਤੇਰੇ ਨੰਬਰ ਮੈਂ ਕਦੀ ਵੀ ਇੰਨੇ ਘੱਟ ਨਹੀਂ ਵੇਖੇ। ਜਵਾਬ ਵਿੱਚ ਜੋਤ ਗਹਿਰਾ ਸਾਹ ਲੈਂਦੇ ਹੋਏ ਕਹਿਣ ਲੱਗੀ ਕਿ ਬਸ ਮੇਰੇ ਸਿਰ ਵਿੱਚ ਦਰਦ ਸੀ। ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਆਪਣੇ ਟੀਚਰਾਂ ਨੂੰ ਵੀ ਟਾਲ ਦੇ ਦਿੰਦੀ। ਉਸੇ ਦਿਨ ਇੱਕ ਟੀਮ ਉਹਦੇ ਸਕੂਲ ਵਿੱਚ ਆਈ, ਜਿਹੜੀ ਬੱਚਿਆਂ ਨੂੰ ਗੁੱਡ ਤੇ ਬੈਡ ਟੱਚ ਦੀ ਸਿੱਖਿਆ ਦੇਣ ਆਏ ਸੀ ਤੇ ਇਹ ਵੀ ਕਹਿ ਰਹੇ ਸੀ ਕਿ ਜੇ ਤੁਹਾਨੂੰ ਕੋਈ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰੇ, ਤੁਹਾਨੂੰ ਤੰਗ ਕਰੇ, ਤਾਂ ਤੁਸੀਂ ਪਰੇਸ਼ਾਨ ਨਹੀਂ ਹੋਣਾ, ਬਲਕਿ ਉਹਦਾ ਸਾਹਮਣਾ ਕਰਨਾ ਆ। ਉਹਦੇ ਸਾਹਮਣੇ ਖੁਦ ਨੂੰ ਕਦੀ ਵੀ ਕਮਜ਼ੋਰ ਨਾ ਬਣਾਓ, ਨਹੀਂ ਤਾਂ ਉਹ ਇਨਸਾਨ ਤੁਹਾਡੇ ਤੇ ਹੈਵੀ ਹੋ ਜਾਵੇਗਾ। ਇਸ ਤਰ੍ਹਾਂ ਲੈਕਚਰ ਸੁਣ ਸੁਣ ਕੇ ਜੋਤ ਵੀ ਵਿੱਚ ਵੀ ਕਿਤੇ ਨਾ ਕਿਤੇ ਹਿੰਮਤ ਤਾਂ ਜ਼ਰੂਰ ਆਈ ਸੀ, ਪਰ ਉਹਨੂੰ ਕੀ ਖਬਰ ਸੀ ਕਿ ਇਹੀ ਹਿੰਮਤ ਜਦੋਂ ਉਹ ਉਸ ਆਦਮੀ ਦੇ ਸਾਹਮਣੇ ਦਿਖਾਵੇਗੀ ਤਾਂ ਉਹਦੇ ਨਾਲ ਉਹ ਕੀ ਕਰੇਗਾ। ਉਸ ਦਿਨ ਛੁੱਟੀ ਹੋਣ ਵਿੱਚ ਅਜੇ ਅੱਧਾ ਘੰਟਾ ਬਾਕੀ ਸੀ ਜਦੋਂ ਉਹੀ ਚੌਕੀਦਾਰ ਕਲਾਸ ਵਿੱਚ ਆਇਆ। ਉਸ ਵਕਤ ਟੀਚਰ ਬੱਚਿਆਂ ਨੂੰ ਮੈਥ ਪੜ੍ਹਾ ਰਹੇ ਸੀ, ਜਦੋਂ ਉਹ ਜੋਤ ਵੱਲ ਵੇਖ ਕੇ ਕਹਿਣ ਲੱਗਾ ਕਿ ਜੋਤ ਨੂੰ ਘਰੋਂ ਉਹਦੀ ਮੰਮੀ ਲੈਣ ਵਾਸਤੇ ਆਈ ਆ, ਉਹਦੇ ਘਰ ਵਿੱਚ ਕੋਈ ਐਮਰਜੈਂਸੀ ਹੋ ਗਈ ਆ, ਇਹਨੂੰ ਛੁੱਟੀ ਦੇ ਦਿਓ। ਟੀਚਰ ਨੇ ਫੌਰਨ ਹੀ ਇੱਕ ਨਜ਼ਰ ਜੋਤ ਵੱਲ ਵੇਖਿਆ ਤੇ ਫਿਰ ਉਹਨੂੰ ਜਾਣ ਦੇ ਲਈ ਕਿਹਾ। ਜੋਤ ਖੁਦ ਪਰੇਸ਼ਾਨ ਹੋ ਚੁੱਕੀ ਸੀ ਕਿ ਇਹੋ ਜਿਹਾ ਘਰੇ ਕੀ ਹੋ ਗਿਆ ਹੋਵੇਗਾ ਕਿ ਮੰਮੀ ਮੈਨੂੰ ਲੈਣ ਆ ਗਏ। ਕਿਤੇ ਭਾਬੀ ਦੀ ਤਬੀਅਤ ਤਾਂ ਨਹੀਂ ਖਰਾਬ ਹੋ ਗਈ, ਕਿਤੇ ਗੁਰਪ੍ਰੀਤ ਵੀਰ ਦਾ ਕਿਸੇ ਨਾਲ ਝਗੜਾ ਤਾਂ ਨਹੀਂ ਹੋ ਗਿਆ। ਉਹ ਇਹ ਸੋਚਦੀ ਹੋਈ ਜਿਵੇਂ ਹੀ ਸਕੂਲ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਆਈ ਤਾਂ ਸਾਹਮਣੇ ਨਾ ਕੋਈ ਬੰਦਾ ਸੀ ਤੇ ਨਾ ਬੰਦੇ ਦੀ ਜਾਤ। ਜੋਤ ਗੁੱਸੇ ਨਾਲ ਆਲੇ ਦੁਆਲੇ ਵੇਖਦੀ ਹੋਈ ਕਹਿਣ ਲੱਗੀ, ਮੰਮੀ ਕਿੱਥੇ ਆ? ਅਗਲੇ ਪਲ ਮੌਕਾ ਵੇਖ ਕੇ ਚੌਕੀਦਾਰ ਨੇ ਜੋਤ ਨੂੰ ਬਾਂਹ ਤੋਂ ਫੜਿਆ ਤੇ ਦੂਜੇ ਪਾਸੇ ਲੈ ਕੇ ਜਾਣ ਲੱਗਾ ਤੇ ਕਹਿਣ ਲੱਗਾ, ਤੇਰੀ ਮੰਮੀ ਉੱਥੇ ਖੜੀ ਆ। ਜੋਤ ਜਦੋਂ ਤੱਕ ਆਪਣੀ ਬਾਂਹ ਉਹਦੇ ਕੋਲੋਂ ਛੁਡਵਾਉਂਦੀ, ਮੌਕਾ ਪਾ ਕੇ ਬਾਂਹ ਦੇ ਨਾਲ-ਨਾਲ ਚੌਕੀਦਾਰ ਨੇ ਉਹਦੇ ਮੂੰਹ ਤੇ ਵੀ ਹੱਥ ਰੱਖ ਦਿੱਤਾ। ਉਹਦੇ ਕੰਨ ਦੇ ਕੋਲ ਜਾ ਕੇ ਕਹਿਣ ਲੱਗਾ, ਬੜੀ ਮੁਸ਼ਕਲ ਨਾਲ ਹੱਥ ਲੱਗੀ ਆ ਤੂੰ ਮੇਰੇ, ਕਦੋਂ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਤੈਨੂੰ ਕਿਸੇ ਤਰ੍ਹਾਂ ਬਹਿਲਾ ਫੁਸਲਾ ਲਵਾਂ, ਪਰ ਤੇਰੇ ਤਾਂ ਨਖਰੇ ਹੀ ਖਤਮ ਨਹੀਂ ਹੁੰਦੇ, ਤੂੰ ਤਾਂ ਹੱਥੋਂ ਨਿਕਲਦੀ ਜਾ ਰਹੀ ਸੀ। ਅੱਜ ਵੇਖ ਮੈਂ ਤੇਰੀ ਕਿਵੇਂ ਸਾਰੀ ਆਕੜ ਕੱਢਦਾ ਆ। ਇੰਨਾ ਕਹਿ ਕੇ ਉਹ ਚੌਕੀਦਾਰ ਜੋਤ ਨੂੰ ਸਕੂਲ ਦੇ ਪਿੱਛੇ ਬਣੇ ਖੇਤਾਂ ਵਿੱਚ ਲੈ ਕੇ ਜਾਣ ਲੱਗਾ। ਗੰਨੇ ਦੇ ਖੇਤ ਸੀ ਜਿਨ੍ਹਾਂ ਵਿੱਚ ਕੋਈ ਵੀ ਛੁਪ ਕੇ ਬਹਿ ਜਾਵੇ ਤਾਂ ਨਜ਼ਰ ਨਾ ਆਵੇ। ਉਹ ਚੀਕ ਰਹੀ ਸੀ, ਚਿੱਲਾ ਰਹੀ ਸੀ, ਪਰ ਉਸ ਚੌਕੀਦਾਰ ਨੂੰ ਉਹਦੇ ਤੇ ਤਰਸ ਨਾ ਆਇਆ। ਉਹਨੂੰ ਖੇਤਾਂ ਵਿੱਚ ਲਿਜਾ ਕੇ ਉਹਦੀ ਇੱਜ਼ਤ ਤਾਰ-ਤਾਰ ਕਰਨ ਲੱਗਾ। ਜੋਤ ਉਸ ਵਕਤ ਪੂਰੀ ਜਾਨ ਲਗਾ ਕੇ ਚੀਕ ਰਹੀ ਸੀ, ਚਿੱਲਾ ਰਹੀ ਸੀ, ਪਰ ਉਸ ਚੌਕੀਦਾਰ ਨੇ ਉਹਦਾ ਮੂੰਹ ਇੱਕ ਕੱਪੜੇ ਨਾਲ ਬੰਨ੍ਹ ਦਿੱਤਾ। ਉਹਨੂੰ ਆਪਣੀ ਹੈਵਾਨੀਅਤ ਦਾ ਨਿਸ਼ਾਨਾ ਬਣਾਉਂਦਾ ਰਿਹਾ ਤੇ ਫਿਰ ਜਦੋਂ ਇੱਜ਼ਤ ਤੇ ਹਮਲਾ ਕਰ ਲਿਆ ਤਾਂ ਇੱਕ ਨਜ਼ਰ ਜੋਤ ਨੂੰ ਵੇਖਿਆ।
ਜਿਹਦੇ ਸਾਹ ਅਜੇ ਤੱਕ ਚੱਲ ਰਹੇ ਸੀ, ਪਰ ਬੇਹੋਸ਼ੀ ਦੀ ਹਾਲਤ ਵਿੱਚ ਸੀ। ਪਾਪ ਕਰਨ ਤੋਂ ਬਾਅਦ ਉਹਨੂੰ ਇਹ ਡਰ ਹੋ ਗਿਆ ਕਿ ਜੇ ਇਹ ਜਿੰਦਾ ਬਚ ਗਈ ਤਾਂ ਉਹਨੇ ਸਾਰਿਆਂ ਦੇ ਸਾਹਮਣੇ ਮੇਰਾ ਨਾਂ ਲੈ ਲਿਆ। ਤਾਂ ਚੌਕੀਦਾਰ ਦੀ ਘਰਵਾਲੀ ਉਹਦੇ ਪਿੰਡ ਵਿੱਚ ਹੀ ਰਹਿੰਦੀ ਸੀ। ਚੌਕੀਦਾਰ ਦਾ ਕੋਈ ਬੱਚਾ ਨਹੀਂ ਸੀ। ਵਿਆਹ ਨੂੰ ਪੰਜ ਸਾਲ ਹੋ ਚੁੱਕੇ ਸੀ, ਪਰ ਉਹਦੇ ਬਾਅਦ ਵੀ ਉਹਦੇ ਵਿੱਚੋਂ ਇਹੋ ਜਿਹੀ ਹੈਵਾਨੀਅਤ ਦਿਖਾਈ ਸੀ। ਮਾਸੂਮ ਕੁੜੀਆਂ ਨੂੰ ਦਰਿੰਦਗੀ ਦਾ ਨਿਸ਼ਾਨਾ ਬਣਾਉਣਾ ਤਾਂ ਜਿਵੇਂ ਉਹਦਾ ਪਸੰਦੀਦਾ ਕੰਮ ਸੀ। ਇਸ ਤੋਂ ਪਹਿਲਾਂ ਵੀ ਉਹ ਇਵੇਂ ਹੀ ਪਾਪ ਕਰਦਾ ਹੋਇਆ ਕਿੰਨੇ ਸਕੂਲਾਂ ਵਿੱਚੋਂ ਖੁਦ ਹੀ ਭੱਜ ਜਾਇਆ ਕਰਦਾ ਸੀ, ਤਾਂ ਕਿ ਕਿਸੇ ਕੋਲੋਂ ਫੜਿਆ ਨਾ ਜਾ ਸਕੇ। ਤੇ ਇਸ ਵਾਰ ਉਹਨੇ ਬਜਾਏ ਉਹਨੂੰ ਛੱਡਣ ਦੇ ਜੋਤ ਦੀ ਜਾਨ ਲੈਣ ਬਾਰੇ ਸੋਚਿਆ। ਜੋਤ ਦੇ ਸਾਹ ਉਖੜੇ ਉਖੜੇ ਜਿਹੇ ਲੈ ਰਹੀ ਸੀ। ਉਹਦੇ ਸਰੀਰ ਤੇ ਜਗ੍ਹਾ ਜਗ੍ਹਾ ਸੱਟਾਂ ਦੇ ਨਿਸ਼ਾਨ ਸੀ। ਉਦੋਂ ਹੀ ਚੌਕੀਦਾਰ ਨੇ ਕੋਲ ਪਿਆ ਹੋਇਆ ਪੱਥਰ ਚੁੱਕਿਆ ਤੇ ਜੋਤ ਦੇ ਸਿਰ ਤੇ ਮਾਰ ਦਿੱਤਾ। ਜੋਤ ਦੇ ਬਚੇ ਹੋਏ ਸਾਹ ਵੀ ਖਤਮ ਹੋ ਗਏ। ਉੱਥੇ ਹੀ ਦੂਜੇ ਪਾਸੇ ਜਦੋਂ ਇਹ ਪਾਪ ਕਰਕੇ ਚੌਕੀਦਾਰ ਆਪਣੀ ਹਾਲਤ ਠੀਕ ਕਰਦਾ ਹੋਇਆ ਵਾਪਸ ਸਕੂਲ ਵੱਲ ਆਇਆ, ਉਦੋਂ ਹੀ ਉਹਨੂੰ ਦੂਰ ਤੋਂ ਜੋਤ ਦੀ ਮਾਂ ਆਉਂਦੀ ਹੋਈ ਦਿਖਾਈ ਦਿੱਤੀ। ਆਪਣੇ ਆਪ ਨੂੰ ਉਹਨੇ ਠੀਕ ਕਰ ਲਿਆ ਤੇ ਆਪਣਾ ਚਿਹਰਾ ਤੇ ਹੱਥ ਪੈਰ ਸਾਫ਼ ਕਰਨ ਲੱਗਾ। ਉਸ ਵਕਤ ਉਹ ਬਾਕੀ ਬੱਚਿਆਂ ਦੇ ਨਾਲ ਤੇ ਆਸ-ਪਾਸ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਵਿੱਚ ਬਿਜੀ ਹੋ ਗਿਆ। ਜਦੋਂ ਜੋਤ ਦੀ ਮਾਂ ਉੱਥੇ ਆ ਕੇ ਖੜ੍ਹੀ ਹੋ ਗਈ, ਆਸ-ਪਾਸ ਵਾਰ-ਵਾਰ ਵੇਖ ਰਹੀ ਸੀ। ਨਾ ਜਾਣੇ ਕਿਉਂ ਅੱਜ ਸਰਬਜੀਤ ਨੂੰ ਬੇਚੈਨੀ ਮਹਿਸੂਸ ਹੋ ਰਹੀ ਸੀ, ਜਿਵੇਂ ਲੱਗ ਰਿਹਾ ਸੀ ਜਿਵੇਂ ਕੁਝ ਬਹੁਤ ਹੀ ਗਲਤ ਹੋ ਚੁੱਕਿਆ ਆ। ਅੱਜ ਸਵੇਰੇ ਉਹਨੇ ਜੋਤ ਨੂੰ ਭੇਜ ਵੀ ਆਪਣੇ ਮੁੰਡੇ ਦੇ ਨਾਲ ਦਿੱਤਾ ਸੀ। ਰਹਿ ਰਹਿ ਕੇ ਨਾ ਜਾਣੇ ਕਿਉਂ ਜੋਤ ਦਾ ਚਿਹਰਾ ਉਹਦੇ ਸਾਹਮਣੇ ਆ ਰਿਹਾ ਸੀ। ਉਹ ਆਪਣੀਆਂ ਸੋਚਾਂ ਵਿੱਚ ਉਦੋਂ ਨਿਕਲੀ ਜਦੋਂ ਘੰਟੀ ਦੀ ਆਵਾਜ਼ ਆਈ। ਇੱਧਰ ਘੰਟੀ ਵੱਜ ਰਹੀ ਸੀ ਤੇ ਦੂਜੇ ਪਾਸੇ ਜੋਤ ਦੀ ਮਾਂ ਆਲੇ ਦੁਆਲੇ ਵੇਖ ਰਹੀ ਸੀ। ਸਾਰੇ ਬੱਚੇ ਨਿਕਲ ਆਏ, ਪਰ ਜੋਤ ਨਹੀਂ ਸੀ। ਨਹੀਂ ਤਾਂ ਛੁੱਟੀ ਹੁੰਦਿਆਂ ਹੀ ਉਹ ਬਾਹਰ ਆ ਜਾਂਦੀ ਸੀ। ਵਾਰ-ਵਾਰ ਦਰਵਾਜ਼ੇ ਦੇ ਅੰਦਰ ਝਾਕ ਕੇ ਸਰਬਜੀਤ ਵੇਖਦੀ ਤਾਂ ਚੌਕੀਦਾਰ ਉਹਨੂੰ ਪਿੱਛੇ ਹਟਾ ਦਿੰਦਾ, ਕਹਿੰਦਾ ਕਿ ਪਿੱਛੇ ਹਟ ਕੇ ਖੜ੍ਹੀ ਹੋ ਜਾ, ਇਵੇਂ ਅੰਦਰ ਕੋਈ ਨਹੀਂ ਵੇਖ ਸਕਦਾ, ਤੈਨੂੰ ਦਿਖਦਾ ਨਹੀਂ ਕਿ ਬੱਚੇ ਬਾਹਰ ਆ ਰਹੇ ਆ, ਰਸਤਾ ਬੰਦ ਕਰਕੇ ਖੜ੍ਹੀ ਆ, ਪਿੱਛੇ ਹਟ ਜਾ, ਤੇਰੀ ਕੁੜੀ ਆ ਜਾਊਗੀ। ਉਹਦੀਆਂ ਝਿੜਕਾਂ ਖਾ ਕੇ ਸਰਬਜੀਤ ਥੋੜ੍ਹਾ ਜਿਹਾ ਪਿੱਛੇ ਹਟ ਕੇ ਖੜ੍ਹੀ ਹੋ ਗਈ। ਪਰ ਹੌਲੀ-ਹੌਲੀ ਸਕੂਲ ਖਾਲੀ ਹੋ ਗਿਆ। ਜੋਤ ਦੀ ਸਹੇਲੀ ਜਦੋਂ ਸਕੂਲ ਤੋਂ ਬਾਹਰ ਨਿਕਲੀ ਤਾਂ ਸਰਬਜੀਤ ਨੇ ਉਹਨੂੰ ਜਾ ਕੇ ਪੁੱਛਿਆ ਕਿ ਜੋਤ ਕਿੱਥੇ ਆ, ਹਜੇ ਤੱਕ ਉਹ ਬਾਹਰ ਨਹੀਂ ਆਈ? ਤਾਂ ਹੈਰਾਨੀ ਨਾਲ ਜੋਤ ਦੀ ਮਾਂ ਨੂੰ ਵੇਖ ਕੇ ਉਹਦੀ ਸਹੇਲੀ ਕਹਿਣ ਲੱਗੀ, ਆਂਟੀ ਜੀ, ਉਹ ਤਾਂ ਕਦੋਂ ਦੀ ਚਲੀ ਗਈ ਆ, ਉਹਦੇ ਘਰੋਂ ਕੋਈ ਉਹਨੂੰ ਲੈਣ ਆਇਆ ਸੀ, ਇਸੇ ਲਈ ਉਹ ਘਰ ਚਲੀ ਗਈ ਆ। ਇਹ ਸੁਣ ਕੇ ਸਰਬਜੀਤ ਵੀ ਸੋਚਣ ਲੱਗੀ ਕਿ ਹੋ ਸਕਦਾ ਆ ਕਿ ਗੁਰਪ੍ਰੀਤ ਖੁਦ ਹੀ ਉਹਨੂੰ ਲੈਣ ਆ ਗਿਆ ਹੋਵੇ, ਦੁਕਾਨ ਤੇ ਲੈ ਗਿਆ ਹੋਵੇ, ਮੈਂ ਇਵੇਂ ਹੀ ਇੱਥੇ ਖੜ੍ਹੀ ਹੋ ਕੇ ਪਰੇਸ਼ਾਨ ਹੋ ਰਹੀ ਹਾਂ। ਇਹ ਸੋਚ ਕੇ ਸਰਬਜੀਤ ਸਿੱਧਾ ਦੁਕਾਨ ਤੇ ਚਲੀ ਗਈ। ਉੱਥੇ ਗੁਰਪ੍ਰੀਤ ਗਾਹਕਾਂ ਨੂੰ ਤੋਰਨ ਵਿੱਚ ਬਿਜੀ ਸੀ। ਆਪਣੀ ਮਾਂ ਨੂੰ ਵੇਖ ਕੇ ਹੈਰਾਨ ਹੋ ਗਿਆ। ਉਹਨੂੰ ਚੰਗਾ ਨਹੀਂ ਲੱਗਿਆ ਸੀ ਇਵੇਂ ਉਹਦੀ ਮਾਂ ਦਾ ਦੁਕਾਨ ਤੇ ਆਉਣਾ।
ਕੋਈ ਕੰਮ ਸੀ ਤਾਂ ਫੋਨ ਕਰਕੇ ਕਹਿ ਦਿੰਦੀ। ਗਾਹਕਾਂ ਨੂੰ ਤੋਰ ਕੇ ਉਹ ਗੁੱਸੇ ਨਾਲ ਬੋਲਿਆ ਤਾਂ ਸਰਬਜੀਤ ਕਹਿਣ ਲੱਗੀ, ਜੋਤ ਕਿੱਥੇ ਆ? ਸਕੂਲੇ ਵੀ ਨਹੀਂ ਆ। ਚੌਕੀਦਾਰ ਕਹਿ ਰਿਹਾ ਸੀ ਕਿ ਉਹਨੂੰ ਘਰੋਂ ਕੋਈ ਲੈਣ ਆ, ਆ ਗਿਆ ਸੀ। ਇਹ ਸੁਣ ਕੇ ਗੁਰਪ੍ਰੀਤ ਗੁੱਸੇ ਵਿੱਚ ਆ ਗਿਆ, ਕਹਿਣ ਲੱਗਾ, ਮੈਂ ਤਾਂ ਉਹਨੂੰ ਲੈਣ ਨਹੀਂ ਗਿਆ। ਕਿੱਧਰ ਆ ਜੋਤ, ਕਿੱਥੇ ਆ? ਉਹਨੇ ਉਸੇ ਟਾਈਮ ਘਰੇ ਫੋਨ ਕਰਕੇ ਪੁੱਛਿਆ ਤਾਂ ਇੱਕ ਵਾਰ ਫਿਰ ਜਦੋਂ ਦੋਵੇਂ ਜਾਣੇ ਸਕੂਲ ਪਹੁੰਚੇ ਤਾਂ ਸ਼ਾਮ ਹੋ ਚੁੱਕੀ ਸੀ, ਸਕੂਲ ਬੰਦ ਸੀ। ਉਹ ਜੋਤ ਨੂੰ ਲੱਭਣ ਲੱਗੇ ਕਿ ਉਦੋਂ ਹੀ ਖੇਤਾਂ ਵਿੱਚੋਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਈ। ਬੇਸ਼ੱਕ ਉਹ ਜਾਨਵਰ ਸੀ, ਬੇਜ਼ੁਬਾਨ ਸੀ, ਪਰ ਉਹਨਾਂ ਨੇ ਜੋਤ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਸੀ। ਭੌਂਕਣ ਦੀ ਆਵਾਜ਼ ਸੁਣ ਕੇ ਜੋਤ ਦੀ ਮਾਂ ਤੇ ਭਰਾ ਦੋਵੇਂ ਖੇਤਾਂ ਵੱਲ ਆਏ, ਜਿੱਥੇ ਤਿੰਨ ਕੁੱਤੇ ਖੜੇ ਲਗਾਤਾਰ ਭੌਂਕ ਰਹੇ ਸੀ, ਜਿਵੇਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋਣ ਕਿ ਇਹਨਾਂ ਖੇਤਾਂ ਵਿੱਚ ਇੱਕ ਵਾਰ ਫਿਰ ਕਿਸੇ ਜ਼ਾਲਮ ਦਰਿੰਦੇ ਨੇ ਹੈਵਾਨੀਅਤ ਦੀ ਹੱਦ ਪਾਰ ਕਰ ਦਿੱਤੀ ਆ। ਪੋਸਟਮਾਰਟਮ ਦੀ ਰਿਪੋਰਟ ਵਿੱਚ ਇਹ ਗੱਲ ਆ ਚੁੱਕੀ ਸੀ ਕਿ ਜੋਤ ਦੇ ਨਾਲ ਗਲਤ ਹੋਇਆ ਆ। ਗੁਰਪ੍ਰੀਤ ਤੇ ਸਰਬਜੀਤ ਦੇ ਤਾਂ ਹੋਸ਼ ਉੱਡ ਗਏ। ਸਰਬਜੀਤ ਤਾਂ ਬੇਹੋਸ਼ ਹੋ ਚੁੱਕੀ ਸੀ। ਗੁਰਪ੍ਰੀਤ ਆਪਣੀ ਭੈਣ ਦੀ ਲਾਸ਼ ਲੈ ਕੇ ਘਰ ਪਹੁੰਚਿਆ ਤਾਂ ਪੂਰਾ ਪਿੰਡ ਆਇਆ ਸੀ। ਪੁਲਿਸ ਉੱਥੇ ਮੌਜੂਦ ਸੀ, ਨਾਲ-ਨਾਲ ਜਾਂਚ ਪੜਤਾਲ ਜਾਰੀ ਸੀ। ਸਰਬਜੀਤ ਦੇ ਉਹ ਸਾਰੇ ਸੁਪਨੇ ਚਕਨਾਚੂਰ ਹੋ ਚੁੱਕੇ ਸੀ ਜਿਹੜੇ ਉਹਨੇ ਵੇਖੇ ਸੀ। ਆਪਣੀ ਧੀ ਨੂੰ ਉਹ ਡਾਕਟਰ ਬਣਾਉਣਾ ਚਾਹੁੰਦੀ ਸੀ, ਉਹਦੀ ਫੋਟੋ ਅਖਬਾਰ ਵਿੱਚ ਛਪਦੇ ਹੋਏ ਵੇਖਣਾ ਚਾਹੁੰਦੀ ਸੀ। ਹੁਣ ਜੋਤ ਦੀ ਫੋਟੋ ਅਖਬਾਰ ਵਿੱਚ ਛਪੀ ਤਾਂ ਸੀ, ਪਰ ਕਿਸ ਖਬਰ ਦੇ ਨਾਲ ਛਪੀ ਸੀ? ਉਹ ਆਪਣੇ ਵਾਲ ਖਿੱਚ-ਖਿੱਚ ਕੇ ਰੋਣ ਲੱਗੀ। ਕਈ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸੀ। ਇਹ ਕਿਹਾ ਜਾ ਰਿਹਾ ਸੀ, ਇਹਦੇ ਤੋਂ ਤਾਂ ਚੰਗਾ ਸੀ ਕਿ ਕੁੜੀ ਨੂੰ ਪੜ੍ਹਨ ਦੇ ਲਈ ਨਾ ਭੇਜਦੀ। ਹੁਣ ਕੀ ਪਤਾ ਉਹਦੇ ਨਾਲ ਇਹ ਪਾਪ ਕਿਸ ਨੇ ਕੀਤਾ ਆ। ਲੋਕਾਂ ਨੇ ਕਿੰਨੀਆਂ ਹੀ ਗੱਲਾਂ ਬਣਾਈਆਂ। ਫਿਰ ਕੇਸ ਗੁਰਪ੍ਰੀਤ ਨੇ ਵੀ ਇਹ ਕਹਿ ਕੇ ਬੰਦ ਕਰਵਾ ਦਿੱਤਾ ਕਿ ਅਸੀਂ ਆਪਣੀ ਇੱਜ਼ਤ ਹੋਰ ਖਰਾਬ ਨਹੀਂ ਕਰਨਾ ਚਾਹੁੰਦੇ। ਸਰਬਜੀਤ ਦੇ ਦਿਮਾਗ ਤੇ ਆਪਣੀ ਧੀ ਦੀ ਮੌਤ ਦਾ ਇਹੋ ਜਿਹਾ ਅਸਰ ਪਿਆ ਕਿ ਉਹਦਾ ਮਾਨਸਿਕ ਸੰਤੁਲਨ ਵਿਗੜ ਗਿਆ। ਪਹਿਲਾਂ ਤਾਂ ਉਹ ਆਪਣੀ ਕੁੜੀ ਦੀ ਫੋਟੋ ਹੱਥ ਵਿੱਚ ਲੈ ਕੇ ਰੋਂਦੀ ਰਹਿੰਦੀ, ਕੁੜੀ ਦੀ ਫੋਟੋ ਨੂੰ ਗਲ ਨਾਲ ਲਗਾ ਕੇ ਫੁੱਟ-ਫੁੱਟ ਕੇ ਰੋਂਦੀ ਤੇ ਕਹਿੰਦੀ ਕਿ ਜੋਤ, ਮੈਂ ਤੈਨੂੰ ਡਾਕਟਰ ਬਣਦਾ ਹੋਇਆ ਵੇਖਣਾ ਚਾਹੁੰਦੀ ਹਾਂ। ਤੂੰ ਤਾਂ ਵਾਅਦਾ ਕੀਤਾ ਸੀ ਕਿ ਮੰਮੀ ਮੈਂ ਡਾਕਟਰ ਬਣ ਕੇ ਵਿਖਾਊਂਗੀ, ਪਰ ਤੂੰ ਤਾਂ ਸਾਨੂੰ ਛੱਡ ਕੇ ਹਮੇਸ਼ਾ ਦੇ ਲਈ ਚਲੀ ਗਈ ਆਂ। ਗੁਰਪ੍ਰੀਤ ਰੋਂਦਾ ਹੋਇਆ ਆਪਣੀ ਮੰਮੀ ਨੂੰ ਘਰ ਲੈ ਆਇਆ, ਪਰ ਅੱਧੀ ਅੱਧੀ ਰਾਤ ਨੂੰ ਉੱਠ ਕੇ ਉਹ ਫਿਰ ਆਪਣੀ ਧੀ ਨੂੰ ਲੱਭਣ ਲਈ ਭੱਜ ਜਾਂਦੀ। ਹੌਲੀ ਹੌਲੀ ਵਕਤ ਇਵੇਂ ਹੀ ਗੁਜ਼ਰਨ ਲੱਗਾ। ਪਹਿਲਾਂ ਜਿਹੜੇ ਲੋਕ ਸਰਬਜੀਤ ਨੂੰ ਤਰਸ ਖਾ ਕੇ ਵੇਖਿਆ ਕਰਦੇ ਸੀ, ਹੁਣ ਤਾਂ ਉਹੀ ਉਹ ਇਹੀ ਕਹਿੰਦੇ ਸੀ ਕਿ ਜੇ ਕੁੜੀ ਨਾਲ ਇੰਨਾ ਹੀ ਪਿਆਰ ਸੀ ਤਾਂ ਕਿਹਨੇ ਕਿਹਾ ਸੀ ਉਹਨੂੰ ਪੜ੍ਹਾਉਣ ਦੇ ਲਈ ਸਕੂਲ ਭੇਜ, ਵੱਡੀ ਆਈ ਸੀ ਡਾਕਟਰ ਬਣਾਉਣ ਲਈ। ਹੁਣ ਕੁੜੀ ਵੀ ਮਰ ਗਈ ਤੇ ਖੁਦ ਵੀ ਪਾਗਲ ਹੋ ਗਈ ਏ। ਕੀ ਪਤਾ ਉਹਦਾ ਕੋਈ ਆਸ਼ਿਕ ਹੋਵੇ ਜਿਹਨੇ ਉਹਦੇ ਨਾਲ ਇਵੇਂ ਕੀਤਾ ਤੇ ਫਿਰ ਉਹਨੂੰ ਮਾਰ ਦਿੱਤਾ।
ਸ਼ੁਰੂ-ਸ਼ੁਰੂ ਵਿੱਚ ਤਾਂ ਪ੍ਰੀਤ ਨੂੰ ਵੀ ਆਪਣੀ ਸੱਸ ਤੇ ਤਰਸ ਆਉਂਦਾ ਸੀ। ਜੋਤ ਦੇ ਜਾਣ ਦਾ ਦੁੱਖ ਤਾਂ ਉਹਨੂੰ ਵੀ ਬਹੁਤ ਹੋਇਆ ਸੀ, ਪਰ ਜਦੋਂ ਇੱਕ ਦਿਨ ਗੁਰਪ੍ਰੀਤ ਨੂੰ ਬੁੜਬੁੜਾਉਂਦੇ ਹੋਏ ਸੁਣਿਆ ਕਿ ਮੰਮੀ, ਮੈਂ ਕਹਿੰਦਾ ਰਿਹਾ ਜੋਤ ਨੂੰ ਸਕੂਲ ਨਾ ਭੇਜ, ਮੇਰੀ ਇੱਜ਼ਤ ਦੋ ਕੌਡੀ ਦੀ ਰਹਿ ਹੋ ਕੇ ਰਹਿ ਗਈ ਆ। ਦੁਕਾਨ ਤੇ ਲੋਕ ਮੇਰੇ ਕੋਲ ਆਉਂਦੇ ਆ ਤੇ ਇੱਕ ਹੀ ਗੱਲ ਪੁੱਛਦੇ ਆ ਕਿ ਤੇਰੀ ਭੈਣ ਦੇ ਨਾਲ ਗਲਤ ਕਰਨ ਵਾਲਾ ਫੜਿਆ ਗਿਆ, ਤੇ ਮੈਂ ਗਹਿਰਾ ਸਾਹ ਲੈ ਕੇ ਆਪਣਾ ਮੂੰਹ ਛੁਪਾਉਂਦਾ ਆ ਕਹਿ ਦਿੰਦਾ ਆ ਕਿ ਨਹੀਂ, ਮੇਰੀ ਇੱਜ਼ਤ ਤਾਂ ਕਿਤਿਓਂ ਦੀ ਨਹੀਂ ਰਹੀ। ਪ੍ਰੀਤ ਵੀ ਜੋਤ ਦੇ ਖਿਲਾਫ ਗੱਲਾਂ ਕਰਨ ਲੱਗੀ। ਸਰਬਜੀਤ ਦੇ ਲਈ ਦਵਾਈਆਂ ਵੀ ਲਿਆਂਦੀਆਂ। ਡਾਕਟਰ ਕਹਿੰਦੇ ਸੀ ਕਿ ਸਦਮੇ ਵਿੱਚ ਆ, ਹੌਲੀ-ਹੌਲੀ ਠੀਕ ਹੋ ਜਾਵੇਗੀ। ਪਰ ਵਕਤ ਲੰਘਣ ਦੇ ਨਾਲ-ਨਾਲ ਬਜਾਏ ਠੀਕ ਹੋਣ ਦੇ ਸਰਬਜੀਤ ਦੀ ਹਾਲਤ ਹੋਰ ਵੀ ਜ਼ਿਆਦਾ ਵਿਗੜਨ ਲੱਗੀ। ਉਹ ਜੋਤ ਜੋਤ ਪੁਕਾਰਦੀ ਗਲੀਆਂ ਵਿੱਚ ਨਿਕਲ ਜਾਂਦੀ, ਪ੍ਰੀਤ ਉਹਨੂੰ ਫੜ-ਫੜ ਕੇ ਲਿਆਉਂਦੀ। ਇੱਕ ਦਿਨ ਪ੍ਰੀਤ ਦੀ ਸਿਹਤ ਠੀਕ ਨਹੀਂ ਸੀ, ਉਹ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਤਿੰਨ ਘੰਟਿਆਂ ਦੇ ਬਾਅਦ ਜਦੋਂ ਪ੍ਰੀਤ ਦੀ ਅੱਖ ਖੁੱਲ੍ਹੀ ਤਾਂ ਘਰ ਦੇ ਸਾਰੇ ਦਰਵਾਜ਼ੇ ਖੁੱਲ੍ਹੇ ਵੇਖੇ, ਸਰਬਜੀਤ ਕਿਤੇ ਵੀ ਨਹੀਂ ਸੀ। ਜਦੋਂ ਗਲੀ ਵਿੱਚ ਸ਼ੋਰ ਦੀ ਆਵਾਜ਼ ਸੁਣੀ ਤਾਂ ਪ੍ਰੀਤ ਨੇ ਬਾਹਰ ਜਾ ਕੇ ਵੇਖਿਆ, ਗਲੀ ਦੇ ਬੱਚਿਆਂ ਨੂੰ ਸਰਬਜੀਤ ਪੱਥਰ ਚੁੱਕ-ਚੁੱਕ ਕੇ ਮਾਰ ਰਹੀ ਸੀ ਤੇ ਕਹਿ ਰਹੀ ਸੀ ਕਿ ਤੁਸੀਂ ਹੀ ਹੋ ਨਾ ਜਿਨ੍ਹਾਂ ਨੇ ਮੇਰੀ ਧੀ ਦੇ ਨਾਲ ਗਲਤ ਕੀਤਾ, ਮੈਂ ਤੁਹਾਨੂੰ ਨਹੀਂ ਛੱਡਾਂਗੀ, ਮੈਂ ਤੁਹਾਨੂੰ ਮਾਰ ਦੇਵਾਂਗੀ, ਤੁਸੀਂ ਹੀ ਮੇਰੀ ਬੱਚੀ ਦੇ ਨਾਲ ਗਲਤ ਕੀਤਾ ਆ। ਪ੍ਰੀਤ ਆਪਣੀ ਸੱਸ ਨੂੰ ਫੜ ਕੇ ਲੈ ਆਈ, ਪਰ ਗੁੱਸਾ ਇੰਨਾ ਸੀ ਕਿ ਆਪਣੀ ਸੱਸ ਨੂੰ ਉਹਨੇ ਆਣ ਕੇ ਕਮਰੇ ਵਿੱਚ ਬੰਦ ਕਰ ਦਿੱਤਾ। ਕਮਰੇ ਨੂੰ ਬਾਹਰੋਂ ਕੁੰਡੀ ਲਗਾ ਕੇ ਕਹਿਣ ਲੱਗੀ ਕਿ ਹੁਣ ਰੋਂਦੀ ਰਹਿ, ਤੜਫਦੀ ਰਹਿ ਅੰਦਰ, ਕਿਹੋ ਜਿਹਾ ਤਮਾਸ਼ਾ ਲਾਇਆ ਆ ਤੂੰ, ਕੁੜੀ ਮਰ ਗਈ, ਹੁਣ ਤੂੰ ਕਿਉਂ ਮੇਰੀ ਜ਼ਿੰਦਗੀ ਨਰਕ ਬਣਾਉਣ ਲਈ ਜੀਂਦਾ ਆ। ਉਹ ਕਮਰਾ ਬੰਦ ਕਰਕੇ ਰਸੋਈ ਵਿੱਚ ਕੰਮ ਕਰਨ ਲੱਗੀ। ਕਿੰਨੀ ਦੇਰ ਚੀਕਣ ਚਿੱਲਾਉਣ ਦੀ ਆਵਾਜ਼ ਆਉਂਦੀ ਰਹੀ ਕਿ ਉਦੋਂ ਹੀ ਗੁਰਪ੍ਰੀਤ ਵਕਤ ਤੋਂ ਪਹਿਲਾਂ ਹੀ ਘਰ ਆ ਗਿਆ ਸੀ। ਉਹ ਕਿਸੇ ਕੰਮ ਦੇ ਲਈ ਆਇਆ ਸੀ, ਪਰ ਆਪਣੀ ਮਾਂ ਨੂੰ ਕਮਰੇ ਵਿੱਚ ਚਿੱਲਾਉਂਦੇ ਹੋਏ ਵੇਖ ਕੇ ਉਹ ਸਿੱਧਾ ਉਸ ਕਮਰੇ ਵੱਲ ਗਿਆ। ਜਿਵੇਂ ਹੀ ਕਮਰੇ ਦੀ ਕੁੰਡੀ ਖੋਲ੍ਹੀ ਤਾਂ ਅੰਦਰੋਂ ਰੋਂਦੀ ਰੋਂਦੀ ਸਰਬਜੀਤ ਬਾਹਰ ਨਿਕਲੀ, ਰੋ ਰੋ ਕੇ ਕਹਿਣ ਲੱਗੀ ਕਿ ਤੇਰੀ ਘਰਵਾਲੀ ਨੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਸੀ, ਤੇਰੀ ਘਰਵਾਲੀ ਚਾਹੁੰਦੀ ਨਹੀਂ ਆ ਕਿ ਮੇਰੀ ਧੀ ਨੂੰ ਨਿਆਂ ਮਿਲੇ। ਆਪਣੀ ਮਾਂ ਦੀ ਮਾਨਸਿਕ ਹਾਲਤ ਤਾਂ ਉਹ ਜਾਣਦਾ ਹੀ ਸੀ, ਪਰ ਪ੍ਰੀਤ ਕੋਲੋਂ ਗੁਰਪ੍ਰੀਤ ਨੂੰ ਇਹੋ ਜਿਹੀ ਉਮੀਦ ਨਹੀਂ ਸੀ। ਉਹਨੂੰ ਬਹੁਤ ਗੁੱਸਾ ਆਇਆ ਤੇ ਉਹਨੇ ਡੰਡਾ ਚੁੱਕ ਕੇ ਪ੍ਰੀਤ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਪ੍ਰੀਤ ਰੋਂਦੀ ਰਹੀ, ਚਿੱਲਾਉਂਦੀ ਰਹੀ ਕਿ ਨਾ ਮਾਰ ਮੈਨੂੰ, ਛੱਡ ਦੇ ਮੈਨੂੰ, ਮੈਂ ਕੀ ਕੀਤਾ ਆ, ਇਹ ਭੱਜ ਭੱਜ ਕੇ ਜਾਂਦੀ ਆ, ਆਖਿਰ ਮੈਂ ਕਿੱਥੋਂ ਕਿੱਥੋਂ ਫੜ ਕੇ ਲੈ ਕੇ ਆਵਾਂ। ਪਰ ਗੁਰਪ੍ਰੀਤ ਸਾਫ਼ ਲਫ਼ਜ਼ਾਂ ਵਿੱਚ ਕਹਿ ਚੁੱਕਿਆ ਸੀ ਕਿ ਦੁਬਾਰਾ ਜੇ ਤੂੰ ਮੇਰੀ ਮਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੈਨੂੰ ਘਰੋਂ ਕੱਢ ਦੇਵਾਂਗਾ। ਪ੍ਰੀਤ ਵੀ ਸਹਿਮ ਗਈ। ਕੁਝ ਦਿਨ ਤੱਕ ਤਾਂ ਸਰਬਜੀਤ ਘਰੇ ਹੀ ਬੈਠ ਕੇ ਜੋਤ ਦੇ ਕੱਪੜਿਆਂ ਨੂੰ ਗਲ ਨਾਲ ਲਾ ਕੇ ਰੋਂਦੀ ਰਹੀ, ਉਹਦੀਆਂ ਕਿਤਾਬਾਂ ਨੂੰ ਚੁੰਮਦੀ ਰਹੀ। ਫਿਰ ਇੱਕ ਦਿਨ ਉਹਨੇ ਸੁਪਨੇ ਵਿੱਚ ਨਾ ਜਾਣੇ ਕੀ ਵੇਖਿਆ ਕਿ ਸਵੇਰੇ ਸਵੇਰੇ ਹੀ ਘਰੋਂ ਨੰਗੇ ਪੈਰ ਨਿਕਲ ਗਈ। ਜਦੋਂ ਗੁਰਪ੍ਰੀਤ ਉੱਠਿਆ ਤਾਂ ਮਾਂ ਦੀ ਮੰਜੀ ਖਾਲੀ ਵੇਖੀ। ਉਹ ਮਾਂ ਨੂੰ ਲੱਭਦਾ ਹੋਇਆ ਗਲੀ ਵਿੱਚ ਨਿਕਲ ਆਇਆ। ਕਈ ਜਗ੍ਹਾ ਲੱਭਿਆ ਪਰ ਕਿਤੇ ਵੀ ਨਾ ਮਿਲੀ। ਉਦੋਂ ਤੱਕ ਇੱਕ ਆਦਮੀ ਨੇ ਦੱਸਿਆ ਕਿ ਅਸੀਂ ਤੇਰੀ ਮਾਂ ਨੂੰ ਸਕੂਲ ਵੱਲ ਜਾਂਦੇ ਵੇਖਿਆ ਸੀ। ਇਹ ਸੁਣ ਕੇ ਗੁਰਪ੍ਰੀਤ ਸਕੂਲ ਵੱਲ ਭੱਜਿਆ, ਪਰ ਉੱਥੇ ਤਾਂ ਇੱਕ ਜਿਵੇਂ ਮੇਲਾ ਲੱਗਿਆ ਹੋਵੇ, ਲੋਕ ਇਕੱਠੇ ਹੋਏ ਸੀ ਤੇ ਸਰਬਜੀਤ ਚੌਕੀਦਾਰ ਦਾ ਗਲਾ ਫੜ ਕੇ ਕਹਿ ਰਹੀ ਸੀ ਕਿ ਤੂੰ ਮਾਰਿਆ ਆ ਮੇਰੀ ਕੁੜੀ ਨੂੰ, ਤੂੰ ਮੇਰੀ ਕੁੜੀ ਦੇ ਨਾਲ ਗਲਤ ਕੀਤਾ, ਤੂੰ ਹੀ ਆ ਨਾ ਉਹ, ਅੱਜ ਸੁਪਨੇ ਵਿੱਚ ਮੇਰੀ ਜੋਤ ਆਈ ਸੀ, ਉਹਨੇ ਮੈਨੂੰ ਸਭ ਕੁਝ ਦੱਸ ਦਿੱਤਾ ਆ। ਗੁਰਪ੍ਰੀਤ ਨੂੰ ਪਹਿਲਾਂ ਤਾਂ ਗੁੱਸਾ ਆਇਆ ਕਿ ਮਾਂ ਨੇ ਕੀ ਤਮਾਸ਼ਾ ਲਾਇਆ ਹੋਇਆ ਆ, ਪਰ ਇੱਕ ਪਲ ਦੇ ਲਈ ਉਹਦੇ ਦਿਮਾਗ ਵਿੱਚ ਵੀ ਇਹ ਖਿਆਲ ਆਇਆ ਤੇ ਅਚਾਨਕ ਜੋਤ ਦੇ ਕਹੇ ਹੋਏ ਸ਼ਬਦ ਉਹਦੇ ਦਿਮਾਗ ਵਿੱਚ ਗੂੰਜਣ ਲੱਗੇ। ਉਹ ਕਹਿੰਦੀ ਸੀ ਕਿ ਮੈਨੂੰ ਚੌਕੀਦਾਰ ਚੰਗਾ ਨਹੀਂ ਲੱਗਦਾ, ਮੈਨੂੰ ਘੂਰਦਾ ਰਹਿੰਦਾ ਆ। ਇਹ ਖਿਆਲ ਦਿਮਾਗ ਵਿੱਚ ਆਉਣਾ ਹੀ ਸੀ ਕਿ ਗੁਰਪ੍ਰੀਤ ਫੌਰਨ ਚੌਕੀਦਾਰ ਵੱਲ ਭੱਜਿਆ, ਜੋ ਹਜੇ ਤੱਕ ਸਰਬਜੀਤ ਕੋਲੋਂ ਖੁਦ ਨੂੰ ਛਡਵਾ ਰਿਹਾ ਸੀ, ਉਹਨੂੰ ਪਾਗਲ ਕਹਿ ਰਿਹਾ ਸੀ। ਗੁਰਪ੍ਰੀਤ ਨੇ ਜਦੋਂ ਉਹਦਾ ਗਲਾ ਫੜਿਆ ਤੇ ਦੋ ਥੱਪੜ ਲਗਾ ਕੇ ਸੱਚ ਬੋਲਣ ਨੂੰ ਕਿਹਾ ਤਾਂ ਨਾ ਚਾਹੁੰਦੇ ਹੋਏ ਵੀ ਉਹ ਘਬਰਾ ਕੇ ਉੱਥੋਂ ਭੱਜਣ ਲੱਗਾ। ਕੋਲ ਖੜ੍ਹੇ ਲੋਕਾਂ ਨੇ ਵੀ ਚੌਕੀਦਾਰ ਨੂੰ ਫੜ ਲਿਆ। ਫੌਰਨ ਹੀ ਪੁਲਿਸ ਨੂੰ ਬੁਲਾ ਲਿਆ ਗਿਆ। ਜਦੋਂ ਚੌਕੀਦਾਰ ਦੀ ਮਾਰ ਕੁਟਾਈ ਹੋਈ ਤਾਂ ਰੋਂਦੇ ਹੋਏ ਖੁਦ ਹੀ ਕਹਿਣ ਲੱਗਾ ਕਿ ਉਹਨੇ ਹੀ ਜੋਤ ਦੇ ਨਾਲ ਗਲਤ ਕੀਤਾ ਸੀ, ਉਹੀ ਅਸਲੀ ਮੁਜਰਮ ਆ। ਇਸ ਦੇ ਬਾਅਦ ਸਕੂਲ ਦੀਆਂ ਕਿੰਨੀਆਂ ਹੀ ਕੁੜੀਆਂ ਸੀ ਜੋ ਸਾਹਮਣੇ ਆਉਣ ਲੱਗੀਆਂ ਤੇ ਕਹਿਣ ਲੱਗੀਆਂ ਕਿ ਇਸ ਆਦਮੀ ਨੇ ਸਾਨੂੰ ਵੀ ਪਰੇਸ਼ਾਨ ਕੀਤਾ ਸੀ, ਸਾਨੂੰ ਵੀ ਇਹ ਗੰਦੀਆਂ ਨਜ਼ਰਾਂ ਨਾਲ ਵੇਖਦਾ ਸੀ, ਸਾਡੇ ਵੱਲ ਗੰਦੇ ਗੰਦੇ ਇਸ਼ਾਰੇ ਕਰਦਾ ਸੀ। ਪੁਲਿਸ ਇਸ ਤੋਂ ਪਹਿਲਾਂ ਕਿ ਉਸ ਚੌਕੀਦਾਰ ਨੂੰ ਫੜ ਕੇ ਲੈ ਜਾਂਦੀ, ਲੋਕਾਂ ਨੇ ਉਹਦੇ ਮੂੰਹ ਤੇ ਕਾਲਖ ਮਲ ਦਿੱਤੀ ਤੇ ਉਹਨੂੰ ਗਧੇ ਤੇ ਬਿਠਾ ਦਿੱਤਾ, ਗਲ ਵਿੱਚ ਜੁੱਤੀਆਂ ਦਾ ਹਾਰ ਪਾ ਦਿੱਤਾ ਤੇ ਜਿੰਨੀਆਂ ਵੀ ਕੁੜੀਆਂ ਸੀ ਸਾਰੀਆਂ ਨੂੰ ਕਿਹਾ ਗਿਆ ਕਿ ਆਪਣੇ ਪੈਰਾਂ ਵਿੱਚੋਂ ਜੁੱਤੀਆਂ ਲਾਹ ਕੇ ਇਸ ਚੌਕੀਦਾਰ ਦੇ ਮੂੰਹ ਤੇ ਮਾਰੋ, ਇਹੀ ਇਸ ਦੀ ਅਸਲੀ ਔਕਾਤ ਆ। ਕੁੜੀਆਂ ਦੀਆਂ ਜੁੱਤੀਆਂ ਖਾ ਕੇ ਉਹ ਚੌਕੀਦਾਰ ਤਾਂ ਅੱਧ ਮਰਿਆ ਹੋ ਚੁੱਕਿਆ ਸੀ। ਜਦੋਂ ਉਹਨੂੰ ਚੁੱਕ ਕੇ ਪੁਲਿਸ ਵਾਲੇ ਲੈ ਕੇ ਗਏ ਤਾਂ ਸਰਬਜੀਤ ਰੋਂਦੇ ਹੋਏ ਘਰ ਆਈ ਤੇ ਆਪਣੀ ਧੀ ਦੀ ਫੋਟੋ ਨੂੰ ਗਲ ਨਾਲ ਲਾ ਕੇ ਰੋ ਰੋ ਕੇ ਕਹਿਣ ਲੱਗੀ ਕਿ ਵੇਖ ਮੇਰੀ ਬੱਚੀ, ਮੈਂ ਕਿਹਾ ਸੀ ਨਾ ਤੈਨੂੰ ਨਿਆਂ ਜ਼ਰੂਰ ਦਿਵਾਉਂਗੀ, ਮੈਂ ਤੇਰੇ ਹਤਿਆਰੇ ਨੂੰ ਪੁਲਿਸ ਦੇ ਹਵਾਲੇ ਕਰਵਾ ਦਿੱਤਾ ਆ। ਮੇਰੀ ਬੱਚੀ ਵੇਖ, ਤੇਰੀ ਮਾਂ ਨੇ ਤੈਨੂੰ ਨਿਆਂ ਦਵਾ ਦਿੱਤਾ। ਜਦੋਂ ਕੁਝ ਦੇਰ ਬਾਅਦ ਗੁਰਪ੍ਰੀਤ ਨੇ ਰੋਂਦੀ ਹੋਈ ਆਪਣੀ ਮਾਂ ਨੂੰ ਮੰਜੀ ਤੇ ਬਿਠਾਇਆ ਤਾਂ ਉਹ ਬਿਲਕੁਲ ਨਿਢਾਲ ਹੋ ਕੇ ਲੇਟ ਚੁੱਕੀ ਸੀ। ਗੁਰਪ੍ਰੀਤ ਆਪਣੀ ਮਾਂ ਨੂੰ ਹਿਲਾਉਣ ਲੱਗਾ, ਪਰ ਸਰਬਜੀਤ ਵੀ ਦੁਨੀਆ ਨੂੰ ਛੱਡ ਕੇ ਜਾ ਚੁੱਕੀ ਸੀ। ਭਗਵਾਨ ਇਹੋ ਜਿਹੇ ਲੋਕਾਂ ਨੂੰ ਕਦੀ ਵੀ ਮਾਫ਼ ਨਹੀਂ ਕਰੇਗਾ ਜਿਹੜੇ ਹੱਸਦੇ ਵਸਦੇ ਘਰ ਉਜਾੜ ਦਿੰਦੇ ਨੇ। ਇਹ ਤਾਂ ਇੱਕ ਜੋਤ ਹੀ ਸੀ, ਨਾ ਜਾਣੇ ਕਿੰਨੀਆਂ ਹੀ ਜੋਤ ਵਰਗੀਆਂ ਕੁੜੀਆਂ ਜਿਨ੍ਹਾਂ ਨੂੰ ਇਹੋ ਜਿਹੇ ਕਮੀਨੇ ਲੋਕ ਆਏ ਦਿਨ ਪਰੇਸ਼ਾਨ ਕਰਦੇ ਨੇ ਤੇ ਜਾ ਕੇ ਚਾਹ ਕੇ ਵੀ ਉਹ ਕਿਸੇ ਨੂੰ ਦੱਸ ਨਹੀਂ ਪਾਉਂਦੀਆਂ।
ਤਾਂ ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।